ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ। ਇਹ ਆਪਣਾ ਵਲੌਗ ਹੁਣ ਬਣਨ ਲੱਗਾ ਹੈ ਸ੍ਰੀ ਅੰਮ੍ਰਿਤਸਰ ਸਾਹਿਬ ਜਾਣ ਦਾ, ਤੇ ਕਿੱਦਾਂ ਕਿੱਦਾਂ ਆਪਾਂ ਜਾਂਦੇ ਹਾਂ, ਕਿੱਧਰ ਦੀ ਜਾਂਦੇ ਹਾਂ, ਸਾਰਾ ਕੁਝ ਆਪਾਂ ਦਿਖਾਵਾਂਗੇ ਇਸ ਵੀਡੀਓ ਵਿੱਚ, ਤੇ ਵੀਡੀਓ ਵਿੱਚ ਲਾਸਟ ਤੱਕ ਜੁੜੇ ਰਹੋ। ਤੁਹਾਨੂੰ ਕਰਾਵਾਂਗੇ ਦਰਸ਼ਨ। ਵੇਖ ਲਾ ਕਾਕਾ। ਆਪਣੇ ਆਵੇ ਸਾਰੇ।
ਇੱਧਰ ਦਿਖਾ ਦੇ। ਐਂ ਕਰਦੇ ਬਈ ਸਾਰੇ।
ਸਾਰਿਆਂ ਨੂੰ ਜਾਣਾ ਮਾਜੀ ਛੱਡ ਕੇ। ਦੱਸ ਵੀ ਦੇ ਕਿੱਥੇ ਆਏ ਆ?
ਅਸੀਂ ਅੰਮ੍ਰਿਤਸਰ ਜਾ ਰਹੇ ਹਾਂ।
ਹੁਣ ਕਿੱਥੇ ਆ?
ਹੁਣ ਕਿੱਥੇ ਆ ਆਪਾਂ? ਫਗਵਾੜੇ।
ਨਹੀਂ, ਲੁਧਿਆਣੇ ਆ, ਲੁਧਿਆਣੇ।
ਲੁਧਿਆਣੇ ਆ ਗਏ। ਫਿਲੌਰ ਆ ਗਏ, ਫਿਲੌਰ। ਥੋੜੀ ਦੇਰ ਦਾ ਰਸਤਾ ਰਹਿ ਗਿਆ ਬਸ ਸਾਡਾ। ਤੁਸੀਂ ਲਾਈਵ ਨਾਲ ਜੁੜੇ ਰਹਿਣਾ, ਵਲੌਗ ਨਾਲ।
ਲਾਈਵ ਥੋੜੀ ਆ ਇਹ।
ਦੇਖਿਓ ਸਾਡਾ ਵਲੌਗ, ਦੇਖਿਓ ਸਾਡਾ ਸਾਰੇ ਜਾਣੇ।
ਹੈਂ? ਅਸੀਂ ਉਹ ਪਰਲੇ ਪਾਸੇ ਲੈ ਕੇ ਮਸ਼ੀਨ ਲਾ ਦੇ ਵਿਚਾਰੇ। ਫੇਰ?
ਖਾਣਾ ਰੋਟੀ ਖਾਣ ਨੂੰ ਪੈਸੇ ਨਹੀਂ ਹੈਗੇ,
ਕੌਣ ਕਹਿੰਦਾ? ਕੌਣ ਆ ਗਿਆ? ਠੀਕ ਆ ਫਿਰ। ਲੁਧਿਆਣਾ ਟੋਲ ਪਲਾਜ਼ਾ ਹੈ।
ਸੱਟ ਖਾ ਲੇਗਾ ਬੂਟੇ।
ਹੈਂ?
ਫਿਲੌਰ।
ਤੂੰ ਫਿਲੌਰ ਫਿਲੌਰ ਕੀ ਜਾਂਦਾ? ਹੈਂ?
ਲਾ ਲਈ, ਲਾ ਲਈ, ਹੈ ਨਹੀਂ ਬਿੰਦੀ। ਹੈ ਨਹੀਂ ਗੀ ਬਿੰਦੀ।
ਹਾਂ, ਹਾਂ ਹਾਂ, ਦੁਕਾਨ ਨਹੀਂ ਇੱਥੇ ਹੋਣੀ ਦੁਕਾਨ ਉਹਦੀ। ਲੰਘ ਗਿਆ। ਪੈਸੇ ਲੈ ਲਏ। ਹੈਲੋ ਜੀ, ਆਪਾਂ ਪਹੁੰਚ ਗਏ ਅੰਮ੍ਰਿਤਸਰ। ਮੂੰਹ ਸਾਫ਼ ਕਰ ਤੂੰ। ਆ ਜਾਓ, ਉੱਧਰ ਬਣਾਉਂਦੇ ਜਾ ਕੇ। ਆ ਜਾਓ, ਉਹਨਾਂ ਨੂੰ ਲੈ ਕੇ ਜਾਈਏ ਨਾਲੇ ਫਰੂਟ ਫਰਾਟ ਕੋਈ ਹੈ ਉਹਨਾਂ ਲੈ ਕੇ ਆਈਏ। ਉਹ ਫਰੂਟ ਲੈ ਕੇ ਆਉਣਾ ਉਹਨਾਂ ਵਾਸਤੇ। ਆਇਆ ਸੁਣਾ, ਦਵਿੰਦਰ ਦੇ ਤਿਆਰ ਹੁੰਦੇ।
ਖਾਣੀ ਆਪਾਂ?
ਨਾ, ਮੈਂ ਨਹੀਂ ਖਾਣਾ।
ਖਾ ਵੇਖ ਕੇ, ਖਾ ਕੇ ਵੇਖ ਚਾਚਾ ਕਿੰਨਾ ਸਵਾਦ।
ਨਹੀਂ ਖਾਣਾ। ਆਓ ਮੈਡਮ, ਜੁੱਤੀ ਦੇਖੋ। ਅਜੇ ਇੱਧਰਲੀ ਸਾਈਡ ਆਇਆ। ਕਿੱਥੋਂ ਮਿਲਦੇ ਫਰੂਟ?
ਬਾਹਰ ਜਾਣਾ।
ਹੂੰ।
ਸਾਹਮਣੇ।
ਇਹ ਵੀ ਜਵਾਕ ਨਾਲ ਆਏ, ਥੱਕੇ ਹੋਏ ਨੇ, ਉਹਨਾਂ ਵਾਸਤੇ ਫਰੂਟ ਲੈਣ ਚੱਲੇ ਆ। ਹੈਂ, ਬਣਾਵਾਂਗੇ ਫਿਰ ਵੀ, ਇਹ ਟੋਟੇ ਟੋਟੇ ਕਰਕੇ ਬਣਾਈ ਜਾਣੀ ਆ ਆਪਾਂ, ਬਾਅਦ 'ਚ ਸਾਰੀ ਜੋੜ ਕੇ ਪਾ ਦੇਣੀ ਫਿਰ, ਨਾਲੇ ਯਾਦਗਿਰੀ ਰਹਿ ਜਾਏਗੀ।
ਪਾਣੀ ਦੇ ਗੋਲਡਨ ਸਾਹਿਬ 7 ਵਜੇ ਜਲਿਆਂ ਬਾਗ ਬੰਦ ਹੋ ਜਾਂਦਾ।
ਸ਼ਾਮ ਨੂੰ ਠੀਕ ਹੈ, ਕੋਈ ਗੱਲ ਨਹੀਂ, ਸਵੇਰੇ ਤੁਰ ਜਾਂਗੇ ਫਿਰ, ਜ਼ਰੂਰੀ ਹੋਣੀ ਜਾਣਾ।
6:30 ਵਜੇ ਖੋਲ੍ਹਦਾ ਸਵੇਰੇ। ਆਹੋ, ਇਹਨਾਂ ਨੂੰ ਕਹਿ ਵੀ ਸਵੇਰੇ ਦਾ ਮੱਥਾ ਟੇਕ ਜਾਈਏ ਉੱਥੇ।
ਹੈਂ, ਹੂੰ, ਅੰਗਰੇਜ਼ ਵੀ ਆਉਂਦੇ ਆ ਨਾ। ਕਿੱਥੋਂ ਮਿਲਣਗੇ?
ਚੰਗੇ ਫਲੈਕਸ।
ਹੈਂ, ਮਿਲਣਗੇ ਕਿੱਥੋਂ? ਹਾਂ।
ਅੱਗੇ ਚੱਲ।
ਇਸ ਵੇਲੇ ਮਹਿੰਗੇ ਵੀ ਬੜੇ ਹੋਣਗੇ ਨਾ।
ਕੀ ਲੈਣਾ? ਫਰੂਟ ਕਿਹੜਾ ਲੈਣਾ?
ਹੈਂ? ਫਰੂਟ ਉਹੀ ਉਹ ਤੇ ਉਹੀ ਖਾਂਦਾ ਹੁੰਦਾ ਦਵਾਣਾ ਜਿਹਾ।
ਜੁੱਤੀਆਂ ਲੈ ਕੇ ਜਾਵਾਂਗੇ, ਜੁੱਤੀਆਂ ਲੈ ਕੇ ਜਾਵਾਂਗੇ।
ਜੁੱਤੀਆਂ। ਜੁੱਤੀਆਂ ਹੀ ਜੁੱਤੀਆਂ।
ਮੇਰੀ ਉੱਥੇ ਫੋਟੋ ਖਿੱਚਦੇ।
ਹੈਂ?
ਨਹੀਂ ਤਾਂ ਨਾ ਵੀ ਜਾਂਦੇ ਆ, ਫਿਰ ਕੇ ਜਾਂਦੇ ਆ ਤਾਂ।
ਸਾਰਾ ਕੁਝ ਹੀ ਹੈ। ਕਿੱਥੇ ਗੋਲ ਗੱਪੇ ਵਾਲਾ? ਕਿੱਧਰ ਕਿੱਧਰ ਗਿਆ?
ਉਹ ਸੀ।
ਉਧਰ ਦੀ ਕੋਲ।
ਪੰਜਾਬੀ ਨਹੀਂ ਹੈਗਾ ਕੋਈ ਆਪਣਾ? ਭਈਏ, ਭਈਆਂ ਦਾ ਤਾਂ ਖਾਣਾ ਨਹੀਂ ਚਾਹੀਦਾ। ਅੱਗੇ ਉਧਰ ਕਿੱਥੇ ਹੋਊਗਾ ਯਾਰ? ਹਾਂ।
ਉਧਰ ਹੀ ਚੱਲੀਏ, ਉਧਰ ਲਵੇ ਕੀ ਪਤਾ ਆ ਗਿਆ ਹੋਵੇ।
ਆਇਆ ਫਿਰ ਉਧਰ ਚੱਲ। ਇੱਥੇ ਹੋਊਗਾ ਕੋਈ?
ਅੱਛਾ, ਉਹ ਦੇਖੋ।
ਹਾਂ ਹਾਂ।
ਠੰਡੀ ਮਿੱਠੀ ਸਰਦਾਈ।
ਸਰਦਾਈ ਤੇ ਆਪਾਂ ਘਰੇ ਹੀ ਬਣਾ ਲੈਂਦੇ ਹੁੰਦੇ ਆ।
ਉਹ ਤਾਂ ਘਰੇ ਬਣਾ ਲੈਂਦੇ ਆ।
ਹੈਂ?
ਉਹ ਤਾਂ ਘਰੇ ਬਣਾ ਲੈਂਦੇ ਆ।
ਹੋਰ ਆਪਾਂ ਤੇ ਘਰੇ ਬਣਾ ਕੇ ਪੀ।
ਡੈਡੀ ਦੀ ਸਰਦਾਈ ਬਣਾਉਣੀ ਮੈਂ ਘਰੇ। ਮੈਂ ਅੱਜ ਕਰਦਾ। ਇਸ ਤਰ੍ਹਾਂ ਗੰਦ ਪਾਉਂਦਾ।
ਹਾਂ।
ਮਾਰ।
ਗੋਲ ਗੱਪੇ ਵਾਲਾ ਮਿਲਣਾ ਨਹੀਂ ਮੈਨੂੰ ਲੱਗਦਾ ਆਪਣਾ। ਹੈਂ?
ਮੇਰੀ ਸਾਈ ਵਾ।
ਸਰਦਾਈ ਕਿੰਨੇ ਦੀ ਹੋਊਗੀ? ਪੀਣੀ ਸਰਦਾਈ?
ਨਾ ਥੋੜਾ ਬਹੁਤਾ।
ਠੀਕ ਹੈ। ਹਾਂ, ਉਹ ਨਿਹੰਗਾਂ ਤੋਂ ਪੀਂਦੇ ਆ।
ਸਰਦਾਈ ਵੀ ਨਹੀਂ ਸੁੱਖੇ ਤੋਂ ਪੀਵਾਂਗੇ।
ਨਿਹੰਗਾਂ ਤੋਂ ਪੀਂਦੇ ਆ। ਸੁੱਖਿਆ ਨਹੀਂ ਨਾ ਪਿਆ ਦੇਣ ਕਿਤੇ, ਆਪਾਂ ਨੂੰ ਕਮਰਾ ਵੀ ਨਾ ਲੱਭੇ।
ਹਾਂ, ਸਹੀ ਗੱਲ ਹੈ।
ਹਨਾ?
ਦੀ ਪੀ ਉਹ ਵੀ ਅੱਧੀ।
ਉਹ ਤੇ ਗੇਟ ਕੋਲੇ ਦੁਕਾਨ ਲੱਗਦੀ ਉਹਦੀ।
ਉਹਦੀ।
ਤੂਫਾਨ ਸਿੰਘ ਦੀ। ਤੂਫਾਨ ਸਿੰਘ ਵੇਖੀ?
ਉਹੀ ਜਿਹੜੀ
ਉਹੀ ਜਿਹੜਾ ਉਹ ਵੈਸੇ ਤਾਂ ਮੁਸਲਮਾਨ ਸੀ, ਉਹ ਸਿੱਖ ਬਣਿਆ ਉਹ।
ਜਿਹੜਾ ਪਾਕਿਸਤਾਨ ਚੋਂ ਆਇਆ।
ਆਹੋ ਆਹੋ।
ਬਹੁਤ ਵਧੀਆ ਬੰਦਾ ਉਹ। ਉਹ ਉੱਥੇ ਲਾਉਂਦਾ ਹੁਣ ਤੇ ਕਦੇ ਕਦੇ ਲਾਉਂਦਾ YouTube ਤੇ, ਵਧੀਆ ਉਹਦੇ ਫੋਲੋਵਰ ਨੇ, ਇਨਕਮ ਕਰਦਾ YouTube ਤੇ ਵਧੀਆ।
ਗੋਲ ਗੱਪੇ ਵਾਲਾ ਨਹੀਂ ਕਿਤੇ ਹੈਗਾ ਪ੍ਰਧਾਨ ਇੱਥੇ, ਭਈਏ ਨੇ ਸਾਰੇ।
ਉਹ ਭਈਏ ਨੇ ਸਾਰੇ ਉਹ।
ਹੂੰ
ਆਹ ਕਿੱਡੀਆਂ ਕਿੱਡੀਆਂ ਸਰਦਾਈਆਂ ਲੱਗੀਆਂ ਨੇ।
ਹਾਂ, ਆਹ ਹੀ ਸਰਦਾਈ ਵਾਲਾ ਵੀ ਇਹ ਸਰਦਾਈ। ਖਾਲਸਾ ਜੀ, ਕੀ ਹਾਲ ਹੈ? ਹੈਗਾ ਕੋਈ ਇੱਥੇ? ਕਿੰਨੇ ਦਾ ਗਲਾਸ ਹੈ ਜੀ? ਪੀਣੀ ਹੈ?
ਆਹ ਕੋਟ ਕਰਾਉਣਾ ਨਸ਼ਾ ਨਾ ਹੋਵੇ, ਨਸ਼ਾ ਨਸ਼ਾ ਨਾ ਹੋਵੇ।
ਹੈਂ, ਨਸ਼ਾ ਤਾਂ ਨਹੀਂ ਹੁੰਦਾ ਇਹ 'ਚ, ਨਸ਼ੇ ਵਾਲੀ ਹੋਰ ਹੁੰਦੀ ਆ।
ਅਸੀਂ ਵੀ ਬਣਾਉਣੇ ਹੁੰਦੇ ਆ
ਵੀ ਪਾਣੀ ਭਰਨਾ ਵਾ ਇੱਥੇ ਚੀਜ਼ ਦੇ ਫਰਿੱਜ ਕਿੱਥੇ ਲੱਗੀ ਠੰਡੇ ਪਾਣੀ ਵਾਲੀ? ਆਹ ਟੂਟੀ ਦੇਖਦਾ ਹੋਏ ਠੰਡਾ ਪਾਣੀ ਹੈ।
ਠੰਡੇ ਪਾਣੀ ਵਾਲੀ ਫਰਿੱਜ। ਪ੍ਰਧਾਨ ਤੇ ਇੱਥੇ ਹੀ ਆ, ਆਟੋ ਨਹੀਂ ਚਾਹੀਦਾ
ਨਹੀਂ ਨਹੀਂ, ਆ ਪਾਣੀ ਪੀਣ ਵਾਲਾ
ਇੱਥੋਂ ਨਾ, ਪਰ ਫਿਰ ਸਪੈਸ਼ਲ ਪੁਆਇੰਟ ਤੋਂ ਭਰਾਂਗੇ ਜਿੱਥੇ ਠੰਡਾ ਹੋਵੇ। ਨਹੀਂ ਵਧੀਆ ਹੋਣਾ ਠੰਡੇ ਸਪੈਸ਼ਲ ਪੁਆਇੰਟ ਹੋਣਗੇ ਇੱਥੇ ਕਿਤੇ ਨਾ ਕਿਤੇ ਬਣੇ।
ਨਹੀਂ,
ਪੀਣ ਹੈਗੇ ਤਾਂ ਪੀਣ ਵਾਲਾ ਹੀ ਵੈਸੇ।
ਇਹ ਨਾ ਫਰਿੱਜਾਂ ਲੱਗੀਆਂ ਚਾਹੀਦੀਆਂ ਥਾਂ ਥਾਂ ਤੇ ਹਨਾ।
ਹੂੰ
ਦੂਜੇ ਵਾਟਰ ਕੂਲਰ ਜਿਵੇਂ ਲੱਗੇ ਚਾਹੀਦੇ ਨੇ।
ਹੂੰ
ਇੰਨੀ ਕਿਤੇ ਦੁਨੀਆ ਆਉਂਦੀ ਹੈ, ਪਾਣੀ ਦਾ ਪ੍ਰਬੰਧ ਨਹੀਂ। ਥੋੜੇ ਹਨੇਰੇ ਹੋਏ ਆ ਆਹ ਵੇਲੇ
ਆਵਾਂਗੇ ਹਨੇਰੇ ਪਏ ਵੀ।
ਬੜੀ ਘੰਟ ਚੀਜ਼ ਬਣਦੀ ਹੈ, ਬਾਹਲਾ ਹੀ ਘੰਟ ਬਣਦਾ ਕੰਮ।
ਹੂੰ
ਲਾਈਟਾਂ ਬੜੀਆਂ
ਪੀਏ ਯਾਰ ਕੁਛ, ਮੈਨੂੰ ਤਾਂ ਤੇਜ਼ ਹੀ ਲੱਗਾ ਕੁਛ। ਆਹੋ ਜਿਹੀ ਥਾਂ ਤੋਂ ਵੇਖ ਲਾ। ਗੋਲ ਗੱਪਾ, ਆਲੂ ਟਿੱਕੀ।
ਆਲੂ ਟਿੱਕੀ, ਗੋਲ ਗੱਪਾ, ਆਲੂ ਟਿੱਕੀ ਦੋ ਬਣਾ।
ਗੋਲ ਗੱਪੇ ਵਾਲਾ ਹੈਗਾ ਉੱਥੇ ਪ੍ਰਧਾਨ? ਕਿੱਧਰ ਗਿਆ ਪ੍ਰਧਾਨ ਵੀਰ? ਹੈਗਾ ਵੀ ਪੰਜਾਬੀ ਬੰਦੇ ਹੀ ਆ।
ਠੀਕ ਹੈ।
ਕੀ ਹਿਸਾਬ ਕਿਤਾਬ ਹੈ ਜੀ ਗੋਲ ਗੱਪੇ?
ਕੀ ਖਾਣਾ ਭਾਜੀ? 20 ਰੁਪਏ ਦੇ ਪੰਜ।
ਹੈ।
20 ਰੁਪਏ ਦੇ ਪੰਜ।
20 ਰੁਪਏ ਦੀ ਪਲੇਟ
ਆਹੋ, ਦੇ ਦੇ ਪ੍ਰਧਾਨ ਫਿਰ।
ਇਹਨੂੰ ਕਰ ਆ ਜਾਓ ਅੱਗੇ ਪਿੱਛੇ।
ਪਾਣੀ ਵਾਲਾ ਕੰਮ ਬੜਾ ਮਾੜਾ ਇੱਥੇ ਯਾਰ।
ਠੀਕ ਹਾਂ। ਪਾਣੀ ਨਹੀਂ ਵੀਰੇ, ਪਾਣੀ ਵਾਲੇ ਪੁਆਇੰਟ ਨਹੀਂ ਹੈਗੇ ਠੰਡੇ ਕਿਤੇ ਲੱਗੇ ਜਿੱਥੇ ਮਤਲਬ ਠੰਡੇ ਪਾਣੀ ਮਿਲ ਜੇ?
ਬੋਤਲਾਂ ਹੋਈਆਂ।
ਬੋਤਲਾਂ ਨਹੀਂ, ਉਂਝ ਨਹੀਂ ਕਿਤੇ ਲੱਗਾ?
ਉਹ ਪਿੱਪਲ ਥੱਲੇ ਸਪੀਲ ਲੱਗੀ ਹੁੰਦੀ ਹੈ।
ਹੈਂ, ਛਬੀਲ ਹੁਣ ਤੇ ਹੈ ਨਹੀਂ ਮੈਨੂੰ ਲੱਗਦਾ।
ਹਾਂ, ਨਹੀਂ ਵੀ ਹੋਣੀ ਚਾਹੀਦੀ ਆ।
ਹੋਊਗੀ ਫਿਰ ਜਾਣ ਨਹੀਂ ਕੋਈ ਨਾ, ਉੱਥੋਂ ਭਰ ਕੇ ਲੈ ਜਾਂਗੇ ਪਾਣੀ।
ਉੱਥੇ ਲੱਗੀ ਹੁੰਦੀ ਆ ਯਾਰ, ਪਿੱਪਲ ਦੇ ਨਾਲ ਇੱਧਰਲੇ ਪਾਸੇ ਉੱਥੇ ਲੱਗੀ ਹੁੰਦੀ ਹੈ।
ਉਹ ਜਵਾਕ ਨੇ ਯਾਰ ਰੂਮ 'ਚ, ਉਹਨਾਂ ਵਾਸਤੇ ਖੜਨਾ।
ਕਿਤੇ ਉਂਝ ਨਹੀਂ ਵੀਰੇ ਲੱਗਾ ਹੁੰਦਾ ਪਾਣੀ ਵਾਟਰ ਪੁਆਇੰਟ ਕੋਈ ਠੰਡੇ ਵਾਲਾ?
ਪਾਣੀ ਭਾਈ ਹੈ ਨਹੀਂ ਕਿਤੇ, ਸਾਰਾ ਬਾਜ਼ਾਰ ਫੁੱਲ।
ਹਾਂਜੀ।
ਇਹ ਜਿਹੜਾ ਧਰਮ ਸਥਾਨ ਹੈ, ਗਲਤ ਗੱਲ ਹੈ ਨਾ, ਲਾਉਣਾ ਚਾਹੀਦਾ ਵਾਟਰ ਕੂਲਰ।
ਹਿੰਦੁਸਤਾਨ ਉਹਨਾਂ ਨੇ ਬੇੜਾ ਗਰਕ ਕਰਤਾ, ਜਿੰਨੀਆਂ ਟੂਟੀਆਂ ਸਾਰੀਆਂ ਪੁੱਟਤੀਆਂ ਸਰਕਾਰੀ। ਹੁਣ ਬੱਚੇ ਨੇ ਪਾਣੀ ਉਹ ਜੱਲਿਆ ਦਰਬਾਰ ਸਾਹਿਬ ਤੋਂ ਲੈ ਕੇ ਨਾ
ਗਲਤ ਗੱਲ ਹੈ। ਕਿਹੜੀ ਕਿਹੜੀ ਦੂਰ ਦੁਨੀਆ ਆਉਂਦੀ ਹੈ, ਪਾਣੀ ਤੋਂ ਜ਼ਿਆਦਾ ਕੰਮ ਮਾੜਾ ਹੈ।
ਅੱਛਾ,
ਤੁਹਾਨੂੰ ਉੱਥੋਂ ਬੱਸ ਅੱਡੇ ਤੱਕ ਟੂਟੀ ਨਹੀਂ ਮਿਲਣੀ ਕਿਤੇ ਹੱਥ ਧੋਣ ਨੂੰ।
ਠੀਕ ਹੈ।
ਹਾਂਜੀ, ਲੋਕੀ ਦੁਕਾਨਾਂ ਵਾਲਿਆਂ ਨਾਲ ਲੜਦੇ ਆ।
ਫੜ ਲਾ, ਖੜਾ ਹੋ ਜਾ।
ਫੜਦਾ ਗੋਲੀ ਰੱਖ ਦੇ ਬੋਤਲ
ਅੱਡ ਅੱਡ ਹੀ ਦੇਂਗਾ ਭਾਈ। ਕੌਲੀਆਂ ਵੀ ਦੇ ਯਾਰ ਅਲੱਗ ਅਲੱਗ। ਆ ਫੜ ਲਾ ਤੁਹਾਨੂੰ, ਮੇਰੀ ਵੀ ਕੌਲੀ ਤੂੰ ਹੀ ਫੜੀ, ਦੋ ਹੱਥ ਲਾ ਲਈ।
ਤੁਸੀਂ ਖਾ ਲਓ, ਐਡਾ ਵੱਡਾ, ਐਡਾ ਵੱਡਾ
ਹਾਂ, ਨਹੀਂ ਨਹੀਂ ਰਹਿਣ ਤੇ ਤੂੰ ਕਿਵੇਂ ਖਾਏਗਾ?
ਤੂੰ ਬਾਅਦ ਚ ਖਾ ਲਈ।
ਤੇਰਾ ਮੈਂ ਖਾ ਲੈਣਾ।
ਐਡਾ ਵੱਡਾ, ਨਾਲੇ ਛੋਟਾ ਜਿਹਾ ਖਾਵਾਂਗੇ।
ਨਾਲੇ
ਕਿੰਨੇ ਦੇ 20 ਹਾਂ ਪ੍ਰਧਾਨ?
ਪੰਜ।
ਇੱਕ ਆਣਾ ਹੋਰ।
ਮੈਨੂੰ ਤਿੰਨ ਹੋਏ ਨੇ, ਚੌਥਾ।
ਮੈਂ ਕੋ ਕੁੜੀ ਨੂੰ ਦੇਤਾ, ਪੰਜ ਹੋ ਗਏ ਫਿਰ।
ਠੀਕ ਹੈ, ਠੀਕ ਹੈ।
ਪਾਣੀ ਪੀ ਕੇ ਲਾ
ਪਾਣੀ ਘੈਂਟ ਬਣਿਆ ਨਾ।
ਹੋਰ
ਕਰਦੇ ਹੋਰ ਬਾਈ।
ਤੈਨੂੰ ਤਾਂ ਦੇਖ।
ਮੈਨੂੰ ਵੀ ਦੇ ਦੇ, ਕੋਈ ਗੱਲ ਨੀ, ਮੈਂ ਦੋ ਤਿੰਨ ਹੀ ਖਾਣੇ ਬਸ।
ਚੱਕ ਚੱਕ ਤੋੜ ਦੇ
ਹਾਂ।
ਬਸ ਖਾ ਤੂੰ, ਮੈਂ ਖਾ ਲੈਣਾ ਦੋ ਦਿਨ ਪਹਿਲਾਂ। ਚੱਕ ਬਈ ਤੇਰੇ ਆ।
ਉਹ ਦੇ
ਉਹ ਨਹੀਂ ਮੈਂ ਖਾਣਾ।
ਤੂੰ ਖਾ ਲਾ ਫਿਰ।
ਦੇ ਦੇ ਨਾ ਧੱਕਾ ਮਾਰ ਕਰੋ ਚੱਲ।
ਪਾਣੀ ਪੀਊਂਗਾ ਮੈਂ ਤਾਂ। ਕੌਲੀ ਦੇ। ਆ ਕੌਲੀ ਆਪਣੀ ਹੈ ਸੋਸਾ ਆ ਪਾਣੀ ਮੇਰੇ ਕੌਲੀ ਚ ਪਾਣੀ।
ਆਪਣੇ ਆਪਣੇ।
ਨਾਲੇ ਇੱਕ ਹੋਰ ਦੇਣਾ।
ਚੱਕ ਲਾ।
ਹੂੰ।
ਚੱਕ ਖਾ।
ਲੈਣਾ ਪਾਣੀ।
ਵੀਡੀਓਗ੍ਰਾਫੀ ਤਾਂ ਮਨਾ ਤੇ ਨਹੀਂ ਹੋਣੀ ਇੱਥੇ?
ਅੰਦਰ ਆਉਣਾ ਅੰਦਰ।
ਹਾਂ,
ਅੰਦਰੋਂ ਮਨਾ ਕਰਦੇ ਨੇ, ਬਾਹਰੋਂ ਨਹੀਂ।
ਠੀਕ ਹੈ, ਚਲੋ ਵਧੀਆ।
ਬਣਾਈ ਜਾ ਵੀਡੀਓ।
ਨਹੀਂ, ਲੇਟ ਲੇਟ ਕੇ ਕਿਉਂ ਬਣਾਉਣੀ ਆਪਾਂ? ਹੈਂ? ਉਹ ਦਵਿੰਦਰ ਹੁਣ ਵੇਖੀ ਜਾਂਦਾ ਵੀ ਮੈਨੂੰ ਲੈ ਕੇ ਨਹੀਂ ਗਏ ਉਦੋਂ, ਕਹਿੰਦਾ ਨਹਾ ਕੇ ਜਾਊਂਗਾ। ਮੈਂ ਤਾਂ ਨਹਾ ਆਇਆ। ਏਸੀ ਥੱਲੇ ਬਹਿ ਕੇ ਸੁਸਤੀ ਪੈਣ ਲੱਗ ਜਾਂਦੀ। ਵਧੀਆ ਆ ਗਿਆ।
ਥਕਾਵਟ ਜੀ ਉਤਰ ਜਾਂਦੀ ਸਾਰੀ।
ਉਹਦੇ ਉੱਤਰ ਗਈ 10 ਮਿੰਟ ਪੈਣ ਨਹੀਂ। ਹੁਣ ਪਤਾ ਦਿਮਾਗ 'ਚ ਹੈਗਾ ਵੀ ਜਾ ਕੇ ਡਿੱਗ ਹੀ ਜਾਣਾ। ਜਦੋਂ ਕੋਈ ਟਿਕਾਣਾ ਨਾ ਹੋਵੇ ਫੇਰ ਹੁੰਦਾ ਬੰਦੇ ਦੇ ਮਨ 'ਚ।
ਲੱਸੀ ਦਾ ਤਾਂ ਬੜਾ ਮਹਿੰਗਾ ਦੇ ਰਹੇ ਯਾਰ।
ਉਹ ਫਿਰ ਜਗ੍ਹਾ ਤੇ ਵੇਖ ਕਿਹੜੀ ਹੈ, ਸਪੈਸ਼ਲ ਜਗ੍ਹਾ ਨਾ, ਤਾਂ ਮਹਿੰਗਾ ਦਿੰਦੇ ਨੇ। ਆਹ ਗਵਾਚ ਨਾ ਜਾਈ। ਹਾਂ।
ਉੱਥੇ ਆਈ ਰਾਜਸਥਾਨ ਦੀ ਮਿਲੀ ਜੁੱਤੀ ਬਣਾ।
ਇੱਧਰ ਸਾਈਡ ਤੇ
ਉਧਰ ਮੇਰੇ ਹੱਥ ਹੋ ਗਈ ਸੀ ਮੇਰੀ।
ਓਏ, ਘਰੇ ਤੇ ਟਿਕਣਾ ਨੀ ਤੇ ਇੱਥੇ ਤੇ ਟਿਕ ਜਾ।
ਉਧਰ ਵੀ ਲੱਤ ਆਈ ਹੋ ਗਈ ਤੇ ਪੱਟੀ ਜਿਹੜੀ ਅੱਗੋਂ ਦੀ ਪਾਣੀ ਦਿੱਤੀ ਆਈ।
ਹੈਂ?
ਪਾਣੀ ਕਿੱਥੇ ਗਿਆ ਪੱਟ?
ਹੱਥ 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 ਹੱਥ।
ਪਾਣੀ ਫਿਰ ਤੇ ਨਿਕਲ ਗਿਆ।
ਚੱਲੀਏ ਮੱਥਾ ਟੇਕਣ ਚੱਲੀਏ ਹੁਣ ਬਾਬੇ ਤੇ। ਹੈਂ? ਕਰ ਲਈ ਰੈਸਟ ਬਥੇਰੀ ਹੁਣ। ਹੈਂ?
ਇੰਨਾ ਹੈ ਕੌਣ ਨਾ।
ਬਾਬਾ ਥੱਕ ਖਾਓ ਇਹਨੂੰ ਤੇ।
ਮੰਮੀ ਨਹਾ ਨੂੰ ਲਓ, ਫਿਰ ਚੱਲੀਏ ਫਿਰ।
ਸੰਦੀਪ ਨਾ ਵੇ।
ਨਾ ਉਹਦੀ ਫਿਰ ਮੈਂ ਵੀ ਨਾ।
ਨਾ ਸਰਬਜੀਤ ਨਾ ਤੂੰ।
ਆਪਣਾ ਉਹਦੇ ਚ ਪਾ ਕੇ ਨਾ ਲਿਫਾਫੇ ਚ ਇੱਕ ਤੌਲੀਏ ਤੂਲੀਏ ਲੈ ਚੱਲਿਓ ਉੱਥੇ ਜਿਵੇਂ ਸੁੱਕਣਾ ਕਰਨਾ।
ਲਿਫਾਫਾ ਇੱਥੇ ਪਾਇਆ ਸੀ ਇਹਨਾਂ ਨੇ ਪਾਇਆ ਸੀ।
ਸਿਰ ਤੇ ਬੰਨਣ ਲਿਆਂਦੇ ਜਵਾਕਾਂ ਸਾਰਿਆਂ ਦੇ।
ਲਿਆਂਦੇ ਨੇ।
ਕੇਸ ਕੀ ਲਿਆਂਦੀ ਬੂਟੇ ਬਾਕੀ ਦਿੰਦੇ ਵੀ ਨੇ ਇੱਥੇ ਬੰਨਣ ਨੂੰ।
ਕੇਸ ਕੀ ਲਿਆਂਦੀ ਵਾ, ਠੀਕ।
ਉੱਥੇ ਮਿਲ ਜੂ ਅੰਦਰੋਂ।
ਤੂੰ ਇੱਧਰ ਕਿੱਧਰ ਗੰਦ ਪਾਉਂਦਾ ਨਾ ਹੁਣ
ਬਸ ਠੀਕ ਹੈ ਫਿਰ।
ਤੇ ਉਹਦੇ ਕਾਲਾ ਜਿਹਾ ਪਟਕਾ ਲਿਆਇਆ ਲੈ ਚੱਲੇ।
ਉਹਦਾ ਕੰਮ ਸਟਾਰਟ ਬਣਿਆ ਹੋਇਆ।
ਮੈਂ ਤੇ ਪਰਨਾ ਬੰਨ੍ਹ ਜਾਣਾ।
ਇਧਰੋਂ ਆਇਆ ਪਾਣੀ।
ਰਾਜ ਮੂਵੀ ਬਣਾਈ ਨੇ ਕਹਿੰਦੇ।
ਮੂਵੀ ਬਣਾਈ ਜਾਂਦਾ ਮੈਂ ਸਭ ਦੀ ਆਵੇ।
ਤੂੰ ਬਾਹਲਾ ਤੰਗ ਕਰਦਾ ਵੇਖੀ।
ਬਣ ਗਿਆ ਤੁਹਾਡੀ ਬਣਾਉਂਦਾ।
ਓਏ ਪੀਣੇ ਨਾ ਖਾ ਲਾ ਦਵਿੰਦਰ, ਇਹਨੂੰ ਪਾਣੀ ਚ ਨਾ ਫੜਾ ਦੀ, ਪਾਣੀ ਨਾ ਖਲਾਈ।
ਆਵੇ ਮੈਂ ਤੇ ਹੁਣ ਵੀ ਬਣਾਉਂਦਾ।
ਪਿੰਦੇ ਦੀ ਬਣਾ ਵਿਚਾਰਾ ਪਾਈ ਮਿੰਟ।
ਬਾਹਰ ਬਣਾ ਕੇ ਲਿਆਏ ਅਸੀਂ।
ਅੱਛਾ। ਹਾਂ।
ਇਹ ਹੈ ਮੰਮੀ। ਉਹ ਅੰਬੂ ਅੰਬੂ ਉਹ ਹੈ ਭਰਾ। ਇਹ ਹੈ ਹੁਸਨ।
ਇਹ ਮੇਰਾ ਭਰਾ ਹੈ।
ਗਾਇਸ,
ਅੰਬੂ ਦੇ ਅੱਗੇ ਕੈਮਰਾ ਕਰਦੇ ਹਿੰਦੀ 'ਚ ਗੱਲ ਕਰਨ ਲੱਗ ਜਾਂਦਾ ਉਹਨੇ।
ਗਾਇਸ, ਗਾਇਸ,
ਇਹ ਮੇਰਾ ਭਰਾ ਹੈ।
ਹਾਂ ਤੇਰੀ ਕੋਈ ਨਹੀਂ ਆ, ਕੋਈ ਨਹੀਂ ਆ।
ਤੇਰੀ ਆ ਬੰਦਾ ਹੈ ਇੱਕ ਸਾਡਾ ਹੋਰ ਨਾਲ ਆਇਆ, ਇਹ ਦਵਾਣੇ ਖਾਈ ਜਾਂਦਾ ਉਦੋਂ ਦਾ।
ਬਾਂਦਰਾਂ ਵਾਂਗੂ ਸਾਰੇ।
ਆ ਵੇਖ ਕੂੜੇ ਸੁੱਟੇ ਪਏ।
ਇਹ ਅਰਸ਼ ਹੈ, ਇਹ ਲਾਈਟ ਹੀ ਬੰਦ ਕਰੀ ਜਾਂਦਾ ਵਾਰ ਵਾਰ।
ਉਸ ਨਾਲ ਗੰਦ ਕੋਈ ਨਾ ਪਾਉਣੇ ਵੇਖੀ।
ਉਹ ਨਾ ਪੁੱਤ।
ਮੈਂ ਤਾਂ ਪਾਇਆ ਨਹੀਂ।
ਉਹ ਡਸਟਬਿਨ ਪਿਆ ਉਹਦੇ ਸੁੱਟ।
ਉਹ ਲਿਆਉਣਗੇ ਪਤਾ ਕਰ ਬੱਚਾ।
ਉਹ ਵੀ ਛਿਲਕੇ ਵੀ ਚੱਕੋ।
ਉਹ ਡਸਟਬਿਨ ਸੁੱਟ ਸਾਲਾ ਹੁਣ।
ਹਾਏ, ਉਹ ਮੁੰਡਾ ਚੁੱਕ ਚੁੱਕ ਸੁੱਟੀ ਜਾਂਦਾ।
ਆਜੋ ਦੇਖੋ ਕਿੱਦਾਂ ਡਸਟਬਿਨ।
ਨਜ਼ਾਰੇ ਲੱਗੇ ਹੋਰ ਕੁਛ।
ਉਸ ਦਾ ਦਿਮਾਗ ਹੀ ਪਤਾ ਨਹੀਂ ਕਿਹੇ ਡੈਡ ਜਿਹਾ, ਮੈਂ ਕਹੀ ਨਾ ਡਸਟਬਿਨ ਚ ਪਾ।
ਕੁੜੀ ਆ ਸਬਜ਼ੀ ਹਨਾ।
ਰਾਤ ਦਾ ਦ੍ਰਿਸ਼। ਦੁੱਧ ਕਿੱਥੋਂ ਮਿਲੇਗਾ? ਲੈ ਵੀ ਬੂਟਾ ਸਿੰਘ ਵਾਸਤੇ ਦੁੱਧ ਲੈਣ ਚੱਲੇ ਅਸੀਂ, ਦੇਖਦੇ ਕਿੱਥੋਂ ਮਿਲਦਾ ਹੁਣ। ਉਸ ਤੋਂ ਬਾਅਦ ਚੱਲਾਂਗੇ ਮੱਥਾ ਟੇਕਣ ਦਰਬਾਰ ਸਾਹਿਬ। ਪਤਾ ਕਿੱਥੋਂ ਮਿਲਦਾ ਦੁੱਧ? ਹੈਂ?
ਨਾ। ਕਿੰਨੀ ਰੌਣਕ ਹਨਾ।
ਹੂੰ, ਰੌਣਕ ਮੇਲਾ, ਰੌਣਕ ਰੌਣਕ ਇੱਥੇ ਨਾ ਹੋਊਗੀ ਤੇ ਹੋਰ ਕਿੱਥੇ ਹੋਊਗੀ? ਹੂੰ,
ਉਹ ਚਾਚਾ ਉੱਪਰ ਜਾਂਦਾ।
ਇਹ ਕੌਣ ਹੈ?
ਇਹ ਨਹੀਂ, ਉਹ ਨਾ ਉੱਪਰ ਜੇ ਐਂ ਜਿਹੇ ਕਰਕੇ ਨਾ ਉੱਪਰ ਨੂੰ ਛੱਡ ਦਿੰਦੇ ਆ। ਉਹ ਬਾਹਲਾ।
ਸਮੈਲ ਪਰ ਕਾਹਦੀ ਆਉਂਦੀ? ਉਹ ਜਲਿਆਂ ਵਾਲੇ ਬਾਗ 'ਚ ਛੱਡਿਆ ਹੋਇਆ ਉਹ ਧੂੰਆਂ ਮੱਛਰ ਮਾਰਨ ਵਾਲਾ।
ਹੂੰ।
ਹੂੰ,
ਹਾਂ।
ਨਹੀਂ ਚੱਲ ਇੱਧਰ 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 ਇੱਧਰ।
ਇੱਥੋਂ ਨਹੀਂ ਮਿਲਣਾ ਦੁੱਧ, ਬਾਹਰੋਂ ਮਿਲ।
ਉਹ ਹੈਗਾ ਉੱਥੇ, ਮੈਂ ਵੇਖ ਕੇ ਆਇਆ ਅੱਗੇ।
ਕਬੂਤਰ ਛਡਾਉਣ ਗਏ ਹੁਣ।
ਵੇਖਨੇ ਵੀ ਦੁੱਧ ਕਿੱਥੋਂ ਮਿਲੇਗਾ ਹੁਣ ਬੂਟਾ ਸਿੰਘ ਵਾਸਤੇ।
ਇਹ ਇਕੜੇ ਰਸਤੇ नको उभं राहू इकडे।
ਉਹ
ਆ ਵੇਖ
ਹਾਂਜੀ ਵੀਰੇ,
ਵੀਰੇ, ਦੁੱਧ ਲੈ ਕੇ ਜਾਣਾ ਯਾਰ ਜਵਾਕ ਵਾਸਤੇ।
ਪਹਿਲਾਂ ਵੀ ਆਏ ਸੀ।
ਪਹਿਲਾਂ ਆਏ ਸੀਗੇ, ਹੋਰ ਬੋਤਲ ਨਹੀਂ ਸੀ ਨਾ ਲੈ ਕੇ ਆਏ।
ਆ ਲਿਆ ਦੇ
ਕਿੰਨੇ ਦਾ ਪਾਏਗਾ
ਯਾਰ, ਜਿੰਨਾ ਪੈ ਜਾਏਗਾ।
ਇਹ? 50 ਦੀ ਪਾਉਂਦਾ?
ਆ 50 ਦਾ ਗਲਾਸ ਭਰਦਾ ਵਾਂ, ਬੋਤਲ ਭਰ ਦਾਂਗਾ।
ਬੜਾ ਤਕੜਾ ਬੰਦਾ।
ਛੱਡ ਪਰੇ, ਤੂੰ ਦੇ ਸਹੀ, ਵੀਡੀਓ ਘੱਟ ਬਣਾ।
ਵੀਡੀਓ ਤੇਰੀ ਬਣਾਉਣੀ ਹੈ ਯਾਰ, ਅਸੀਂ ਵਲੌਗ ਬਣਾਉਂਦੇ ਹਾਂ ਨਾਲ।
ਚਿੱਟਾ ਬਣਾਣਾ ਵਾ?
ਹੈਂ?
ਚਿੱਟਾ ਪਾਣਾ
ਮਿੱਠੀ ਨਹੀਂ ਪਾਈ, ਮਿੱਠਾ ਨਾ ਪਾਈ। ਮਿੱਠਾ ਸ਼ੱਕਰ ਲੈ ਕੇ ਆਏ ਅਸੀਂ।
ਆ ਕੇ ਸ਼ੱਕਰ ਪਾ ਦਵਾਂ, ਲਿਆਓ।
ਹਾਂ, ਨਹੀਂ ਲੈ ਕੇ ਆਏ ਆ, ਤੂੰ ਕੱਲਾ ਦੁੱਧ ਪੱਧ ਪਾ ਦੇ ਪਹਿਲਾਂ ਬਸ। ਨਿੱਕਾ ਜਿਹਾ ਜਵਾਕ ਯਾਰ, ਦੁੱਧ ਹੀ ਪੀਂਦਾ ਕੱਲਾ ਉਹ,
ਨਹੀਂ, ਪਾਣੀ ਨਹੀਂ ਪੀਂਦਾ।
ਪਾਣੀ ਵੀ ਪੀਂਦਾ।
ਉਹ ਵੀ ਹੱਥ ਖੜਾ ਕੀਤਾ ਉਹ ਸਾਹਮਣੇ ਪੁਲਿਸ ਵਾਲੇ।
ਆਂਦੇ ਆਂਦੇ ਕਿੰਨੇ ਗਲਾਸ?
ਦੋ।
ਉਹ ਕਿਉਂ? ਉਹ ਹੈਗਾ ਹੀ ਇੱਕ ਆ।
ਉਹ ਲੈ ਕੇ ਦੋ ਬੋਤਲਾਂ ਠੰਡੇ ਦੁੱਧ ਦੀਆਂ।
ਕਿੰਨੀਆਂ?
ਬਾ ਦੋ ਵਲੌਗ ਬਣਾ
ਬਣਾ ਲਈਏ।
ਮੇਰਾ ਮੈਂ ਤੂੰ ਵੀ ਪੀਣੀ ਆ।
ਵਲੌਗ ਕੇ ਵੀਡੀਓ।
ਉਹ ਹੋ ਗਈ ਹੈ, ਕਹਿ ਦੇ ਕੁਛ ਤੂੰ ਵੀ।
ਹੈਲੋ ਗਾਇਸ, ਇਹਨਾਂ ਨੂੰ ਸਬਸਕ੍ਰਾਈਬ ਕਰਿਓ।
ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰੋ, ਫੋਲੋ ਕਰੋ।
ਕਿੰਨੇ ਦਾ ਪਾ ਦੇ? ਉਹ ਤੇਰੀ ਗਰਮ ਬੜਾ ਹੀ, ਫੜੀ ਫੜੀ ਫੜੀ। ਨਹੀਂ ਹੋਏ, ਵਲੌਗ ਹੀ ਆ, ਪਾਵਾਂਗੇ ਯਾਰ।
ਚੈਨਲ ਦਾ ਨਾਮ ਦੱਸੋ।
ਰਾਜਵਿੰਦਰ ਵਲੌਗ ਕੱਢ, ਰਾਜਵਿੰਦਰ ਵਲੌਗਸ ਕੱਢ ਲਾ।
ਅੱਗੇ ਪਾਇਆ।
ਉਹ ਗਰਮੀ ਥੱਲੇ ਰੱਖ ਥੱਲੇ। ਕਿੰਨੇ ਦਾ ਪਾ ਦੇ ਪ੍ਰਧਾਨ? ਉੱਥੇ ਰੱਖ ਉੱਥੇ।
50 ਦਾ ਪ੍ਰਧਾਨ ਪਾਤਾ ਜੀ।
ਲੈ ਮੈਂ ਤੈਨੂੰ ਕੱਢ ਕੇ ਦਵਾਂ ਯਾਰ।
ਕੀ YouTube channel?
ਕਢਾਏ ਗਏ ਤੇ।
ਆਇਓ ਜੀ ਕੇਸਰ ਤੋਂ ਆਇਓ ਜੀ, ਤਿਰੰਗਾ ਆ ਗਿਆ ਜੀ।
ਤੇ ਮੈਨੂੰ ਮੇਰੀ ਵੀਡੀਓ ਪਾਣੀ, ਮੇਰੀ ਨਾ ਕੈਨਸਲ ਕਰ ਦਿਓ।
ਲੈ ਤੂੰ ਚੈੱਕ ਤੇ ਕਰੀ ਜਿੱਦਣ ਪਾਤਾ।
ਹੈਂ?
ਲੈ ਤੂੰ ਬਣਵਾ ਦੇ ਲੈ ਵੀਡੀਓ। ਉਹ ਭਰਾ ਤੇਰਾ
ਮੈਂ ਨਹੀਂ, ਉਹ ਦੁੱਧ ਦੀਆਂ ਬੋਤਲਾਂ ਆਇਆ
ਹੈਂ
ਸਮਝ ਲਓ ਯਾਰ, ਦੋਸਤ ਹੈਗੇ ਆਪਾਂ।
ਦੋਸਤ। ਲਿਆਓ ਦੋ ਯਾਰ ਮੁਲਾਜ਼ਮ।
ਦੋਸਤ ਆ।
ਉਹ ਦੋਸਤ ਆ ਗਏ, ਆਇਓ ਕੇਸਰ ਤੋਂ।
ਸਟਾਰਟ ਹੀ। ਲੈ ਵੀ ਆ ਬੰਦਾ ਦੁੱਧ ਬਣਾਉਂਦਾ ਬਹੁਤ ਵਧੀਆ। ਕੋਈ ਵੀ ਅੰਮ੍ਰਿਤਸਰ ਆਇਆ ਪੀ ਕੇ ਜ਼ਰੂਰ ਜਾਵੇ। ਕੀ ਨਾਂ ਤੇਰਾ?
ਇਹ ਮੇਰਾ ਨਾਮ ਹੈਗਾ ਬਈ ਸਾਹਿਲ ਹੈਗਾ ਬਈ ਨਾਮ, ਸਾਹਿਲ ਕੇਸਰ ਦੁੱਧ ਵਾਲਾ।
ਸਾਹਿਲ ਹੈ, ਸਾਹਿਲ ਕੇਸਰ ਦੁੱਧ ਵਾਲਾ। ਹੁਣ ਵੇਖਦੇ ਜਵਾਕ ਨੂੰ ਪਿਆਉਂਦੇ ਤੇ ਦੁੱਧ ਦੀ ਕੁਆਲਿਟੀ ਕਿਵੇਂ ਦੀ ਹੈ।
ਉਹ ਦੋ ਐ ਕਹਿੰਦੇ, ਦੋ ਫੜਾਓ।
ਅੱਲਾ ਫੜ, ਇੱਕ ਦਾ ਇਸ਼ਾਰਾ ਆਇਆ ਨੂੰ।
ਔਰ
ਚੱਲ ਚੰਗਾ ਸਾਹਿਲ ਓਏ, ਸਾਹਿਲ ਓਕੇ ਓਕੇ, ਫੇਰ ਲੈ ਕੇ ਜਾਵਾਂਗੇ ਚੰਗਾ।
ਗਰਮ ਹੈਗੀ। ਹਾਂਜੀ ਭਾਈ, ਓਕੇ, thank you ਭਾਈ, Thank you Bhai, mill ਕੇ ਚੰਗਾ ਲੱਗਾ ਭਾਈ, thank
Thank you, okay, thank you, bye bye.
bye bye.
Okay.
ਉਹ ਦੋ ਯਾਰ।
ਆ ਬੰਦਾ ਸਾਨੂੰ ਕਹਿੰਦਾ ਪੁਲਿਸ ਵਾਲੇ ਦੋ ਪੁਲਿਸ ਵਾਲੇ ਬੇਇੱਜ਼ਤੀ ਕਰੋ ਯਾਰ। ਲੈ ਮੇਰੇ ਹੀ।
ਉਹ ਦੇ ਦੇ ਯਾਰ, ਕੌਣ ਨਹੀਂ ਹੁੰਦਾ। ਹਾਂ ਆਇਆ ਓਏ ਚ ਗਰਮ ਤੇ ਨੀ ਲੱਗਣ ਦੀ
ਨਾ ਨਾ, ਆ ਤੇ ਵਧੀਆ ਹੀ ਆ, ਆ ਤੇ ਵਧੀਆ।
ਹੈਂ? ਕੀ ਦੁੱਧ ਵਧੀਆ ਮਿਲਦਾ? ਕਿੰਨਾ ਘੈਂਟ ਲੱਗਦਾ ਨਾ ਆਪਣੇ ਪਿੰਡ ਤੇ ਹਨੇਰਾ ਹੈਂ।
ਅੱਛਾ, ਜਲਿਆਂ ਵਾਲਾ ਬਾਗ ਕਿੱਥੇ ਹੈ? ਜਲਿਆਂ ਵਾਲਾ ਬਾਗ ਬੰਦ
ਉਹ ਸਾਹਮਣੇ ਬਸ ਜਲਿਆਂ ਵਾਲਾ ਬਾਗ ਬੰਦ ਹੋ ਜਾਣਾ 7 ਵਜੇ, ਸਵੇਰੇ ਚੱਲਾਂਗੇ।
ਹੋਰ ਭਾਈ ਖਾਸਾ।
ਗਵਾਚ ਨਾ ਜਾਈਂ, ਆ ਜਾ। ਜਵਾਕਾਂ ਨੂੰ ਵੀ ਲੈ ਜਾਂਦੇ ਫੜ ਕੇ। ਹੈਗੇ ਜੀ, ਹੈਗੇ, ਕੋਈ thank you.